ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ study platform Learn and Grow ਦੇ ਵਿੱਚ। ਅੱਜ ਦੀ ਕਲਾਸ ਵਿੱਚ ਅਸੀਂ ਕਰਨ ਜਾ ਰਹੇ ਹਾਂ ਕਿ ਪੰਜਾਬ ਦੇ ਨਕਸ਼ੇ ਵਿੱਚ ਦਰਿਆਵਾਂ ਨੂੰ ਕਿਸ ਤਰ੍ਹਾਂ ਭਰਨਾ ਹੈ ਅਤੇ ਦਰਿਆ ਜੋ ਨੇ ਉਹ ਹਿਸਟੋਰੀਕਲ ਪੁਆਇੰਟ ਆਫ View ਨਾਲ ਕਾਫੀ ਮਹੱਤਵਪੂਰਨ ਹੈ ਕਿ ਅਗਰ ਸਾਨੂੰ ਇਹ ਦਰਿਆ ਜੋ ਹੈ map ਤੇ ਭਰਨੇ ਆ ਗਏ, ਅਸੀਂ ਪੰਜਾਬ ਹਿਸਟਰੀ ਦੇ ਜੋ ਬਾਕੀ ਇੰਪੋਰਟੈਂਟ ਟੌਪਿਕਸ ਹੈ, ਜਿਵੇਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਲੜਾਈਆਂ ਹੋ ਗਈਆਂ, ਬੰਦਾ ਬਹਾਦਰ ਜੀ ਦੀਆਂ ਲੜਾਈਆਂ ਦੇ ਮੁੱਖ ਸਥਾਨ ਹੋ ਗਏ, ਮਹਾਰਾਜਾ ਰਣਜੀਤ ਸਿੰਘ ਜੀ ਦੇ ਜਿੱਤੇ ਹੋਏ ਪ੍ਰਦੇਸ਼ ਅਤੇ ਫਸਟ ਐਂਗਲੋ ਸਿੱਖ ਵਾਰ ਅਤੇ ਸੈਕਿੰਡ ਐਂਗਲੋ ਸਿੱਖ ਵਾਰ ਦੀਆਂ ਲੜਾਈਆਂ ਨੂੰ map ਦੇ ਰਾਹੀਂ ਜੋ ਹੈ ਉਹ ਆਸਾਨੀ ਨਾਲ ਮਾਰਕ ਕਰ ਪਾਵਾਂਗੇ। ਸਭ ਤੋਂ ਪਹਿਲਾਂ ਅਸੀਂ ਜਾਣਾਂਗੇ ਕਿ ਪੰਜਾਬ ਦਾ ਨਾਮ ਪੰਜਾਬ ਕਿਵੇਂ ਪਿਆ ਤੇ ਵੱਖ-ਵੱਖ ਸਮਿਆਂ ਦੇ ਵਿੱਚ ਪੰਜਾਬ ਨੂੰ ਕਿਸ ਨਾਮ ਨਾਲ ਜਾਣਿਆ ਗਿਆ। ਸੋ ਪੰਜਾਬ ਸ਼ਬਦ ਜੋ ਹੈ ਇਹ ਫਾਰਸੀ ਭਾਸ਼ਾ ਦਾ ਸ਼ਬਦ ਹੈ, ਜੋ ਕਿ ਪੰਜ ਅਤੇ ਆਬ ਦੇ ਸੁਮੇਲ ਤੋਂ ਬਣਿਆ ਹੈ। ਇਹਦੇ ਵਿੱਚ ਪੰਜ ਅਤੇ ਆਬ, ਆਬ ਤੋਂ ਭਾਵ ਹੈ ਪਾਣੀ, ਭਾਵ ਪੰਜ ਪਾਣੀ। ਇਹ ਪੰਜ ਪਾਣੀ ਜੋ ਹੈ ਪੰਜ ਦਰਿਆਵਾਂ ਨੂੰ ਕਿਹਾ ਗਿਆ। ਇਹ ਜੋ ਦਰਿਆ ਨੇ ਇਹ ਹਿਮਾਲਿਆ ਪਰਬਤ ਤੋਂ ਨਿਕਲ ਕੇ ਪੰਜਾਬ 'ਚ ਵਗਦੇ ਨੇ ਤੇ ਆਪਣੇ ਨਾਲ ਬਹੁਤ ਸਾਰੀ ਉਪਜਾਊ ਮਿੱਟੀ ਨਾਲ ਲੈ ਕੇ ਆਉਂਦੇ ਨੇ, ਜਿਸ ਕਾਰਨ ਪੰਜਾਬ ਨੂੰ ਬਹੁਤ ਹੀ ਉਪਜਾਊ ਧਰਤੀ ਕਿਹਾ ਗਿਆ। ਇਹ ਪੰਜ ਦਰਿਆਵਾਂ ਦੇ ਨਾਮ ਨੇ ਜਿਹਲਮ, ਚਨਾਬ, ਰਾਵੀ, ਬਿਆਸ ਤੇ ਸਤਲੁਜ। ਆਧੁਨਿਕ ਇਹਨਾਂ ਦਰਿਆਵਾਂ ਦੀ ਗੱਲ ਕਰੀਏ ਤਾਂ ਇਹਨਾਂ ਵਿੱਚੋਂ ਜਿਹਲਮ ਤੇ ਚਨਾਬ ਜੋ ਹੈ ਇਹ ਪਾਕਿਸਤਾਨ 'ਚ ਵਗਦੇ ਹੈ ਤੇ ਬਾਕੀ ਜੋ ਰਾਵੀ, ਬਿਆਸ ਤੇ ਸਤਲੁਜ ਇਹ ਭਾਰਤੀ ਪੰਜਾਬ 'ਚ ਨੇ, ਜਿਸ ਨੂੰ ਅਸੀਂ ਪੂਰਬੀ ਪੰਜਾਬ ਵੀ ਕਹਿੰਦੇ ਹਾਂ। ਔਰ ਇਹ ਵੰਡ ਜੋ ਹੈ ਉੱਨੀ ਸੌ ਸੰਤਾਲੀ 'ਚ ਹੋਈ ਤੇ ਇਸ ਨਾਲ ਹੀ ਅਸੀਂ ਪੰਜ ਆਬ ਤੋਂ ਜੋ ਹੈ ਪੰਜਾਬ ਸ਼ਬਦ ਦੀ ਉਤਪਤੀ ਹੋਈ। ਹੁਣ ਅਸੀਂ ਜਾਣਾਂਗੇ ਕਿ ਪੰਜਾਬ ਨੂੰ ਵੱਖ-ਵੱਖ ਸਮਿਆਂ ਦੇ ਵਿੱਚ ਕਿਹਨਾਂ ਨਾਵਾਂ ਨਾਲ ਜਾਣਿਆ ਗਿਆ। ਸਭ ਤੋਂ ਪਹਿਲਾਂ ਕਿ ਰਿਗਵੇਦ ਕਾਲ ਦੇ ਵਿੱਚ ਪੰਜਾਬ ਦਾ ਨਾਮ ਕੀ ਸੀ। ਰਿਗਵੇਦ ਕਾਲ ਦੇ ਵਿੱਚ ਪੰਜਾਬ ਨੂੰ ਸਪਤ ਸਿੰਧੂ ਕਿਹਾ ਗਿਆ, ਜਿਸ ਤੋਂ ਭਾਵ ਹੈ ਸੱਤ ਨਦੀਆਂ। ਇਹ ਸੱਤ ਨਦੀਆਂ ਕਿਹੜੀਆਂ ਸੀ? ਪੰਜ ਜੋ ਅਸੀਂ ਪਹਿਲਾਂ ਪੜ੍ਹੀਆਂ ਤੇ ਦੋ ਸਿੰਧੂ ਅਤੇ ਸਰਸਵਤੀ। ਇਹਦੇ ਵਿੱਚ ਸੱਤ ਨਦੀਆਂ ਕਿਹੜੀਆਂ? ਜਿਹਲਮ, ਚਨਾਬ, ਰਾਵੀ, ਬਿਆਸ, ਸਤਲੁਜ, ਸਿੰਧੂ ਤੇ ਸਰਸਵਤੀ। ਸਰਸਵਤੀ ਨਦੀ ਨੂੰ ਅੱਜ ਕੱਲ੍ਹ ਜੋ ਹੈ ਘੱਗਰ ਨਦੀ ਵੀ ਕਿਹਾ ਜਾਂਦਾ, ਜੋ ਕਿ ਇੱਕ ਮੌਸਮੀ ਦਰਿਆ ਹੈ। ਠੀਕ ਹੈ। ਉਸ ਤੋਂ ਬਾਅਦ ਜੋ ਹੈ ਮਹਾਕਾਵ, ਮਹਾਕਾਵ ਜੋ ਕਿ ਰਮਾਇਣ ਤੇ ਸਾਡੇ ਮਹਾਭਾਰਤ ਹੈ ਅਤੇ ਪੁਰਾਣਾਂ ਦੇ ਵਿੱਚ ਪੰਜਾਬ ਨੂੰ ਪੰਜ ਨਦ ਕਿਹਾ ਗਿਆ, ਜਿਸ ਤੋਂ ਭਾਵ ਹੈ ਪੰਜ ਨਦੀਆਂ। ਤੇ ਯੂਨਾਨੀ ਜੋ ਆਏ ਸੀ ਹਮਲਾਵਰ, ਇਹਨਾਂ ਨੇ ਪੰਜਾਬ ਨੂੰ ਪੈਂਟਾਪੋਟਾਮੀਆ ਕਿਹਾ, ਜਿਸ ਤੋਂ ਭਾਵ ਹੈ ਪੰਜ ਨਦੀਆਂ ਇਸ ਤੋਂ ਵੀ। ਠੀਕ ਹੈ। ਉਸ ਤੋਂ ਬਾਅਦ ਪੰਜਾਬ 'ਤੇ ਕੁਝ ਸਮੇਂ ਦੇ ਲਈ ਟੱਕ ਕਬੀਲੇ ਨੇ ਰਾਜ ਕੀਤਾ ਤੇ ਉਹਨਾਂ ਨੇ ਉਸ ਸਮੇਂ ਜੋ ਪੰਜਾਬ ਦਾ ਨਾਮ ਰੱਖਿਆ ਉਹ ਟੱਕ ਦੇਸ਼ ਰੱਖਿਆ। ਤੇ ਮੱਧਕਾਲ ਦੇ ਵਿੱਚ, ਜੋ ਮੱਧਕਾਲ ਹੈ ਇਹ ਕਿਹੜਾ ਕਾਲ ਹੈ ਕਿ ਦਿੱਲੀ ਸਲਤਨਤ ਔਰ ਮੁਗਲ ਕਾਲ, ਇਹਨੂੰ ਮੱਧਕਾਲ ਕਿਹਾ ਗਿਆ। ਔਰ ਇਸ ਸਮੇਂ ਜੋ ਪੰਜਾਬ ਦਾ ਨਾਮ ਸੀਗਾ ਉਹ ਲਾਹੌਰ ਸੂਬਾ ਸੀ। ਤੇ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦੇ ਟਾਈਮ ਉਹਨਾਂ ਦੇ ਸਮੇਂ ਜੋ ਹੈ ਪੰਜਾਬ ਨੂੰ ਲਾਹੌਰ ਰਾਜ ਕਿਹਾ ਗਿਆ। ਤੇ ਅਠਾਰਾਂ ਸੌ ਉਣੰਜਾ ਦੇ ਵਿੱਚ ਜਦੋਂ ਪੰਜਾਬ ਜੋ ਹੈ ਬ੍ਰਿਟਿਸ਼ ਰਾਜ ਦੇ ਅਧੀਨ ਆ ਗਿਆ, ਉਹਨਾਂ ਨੇ ਪੰਜਾਬ ਨੂੰ ਜੋ ਹੈ ਪੰਜਾਬ ਪ੍ਰਾਂਤ ਕਿਹਾ ਤੇ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਪੰਜਾਬ ਦਾ ਨਾਮ ਜੋ ਹੈ ਪੰਜਾਬ ਹੀ ਚੱਲ ਰਿਹਾ।
map ਦੇ ਵਿੱਚ ਦਰਿਆਵਾਂ ਨੂੰ ਡਰਾਅ ਕਰਨ ਦੇ ਲਈ ਸਾਨੂੰ ਸਭ ਤੋਂ ਪਹਿਲਾਂ ਚਾਹੀਦਾ ਹੈ ਪੰਜਾਬ ਦਾ map, ਜੋ ਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵਾਲਾ, ਠੀਕ ਹੈ। ਇੱਥੇ ਅਸੀਂ ਡਰਾਅ ਕੀਤਾ map ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵਾਲੇ ਪੰਜਾਬ ਦਾ, ਅਤੇ ਇਹਦੇ ਵਿੱਚ ਕੁਝ ਇੱਕ ਪੁਆਇੰਟ ਅਸੀਂ ਮਾਰਕ ਕਰਾਂਗੇ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਖੱਬੇ ਪਾਸੇ ਨੀਚੇ ਸਾਨੂੰ ਇਹ ਜੋ ਨਿਸ਼ਾਨ ਦਿਖਾਈ ਦੇ ਰਿਹਾ, ਠੀਕ ਹੈ, ਇਹ ਨਿਸ਼ਾਨ ਜੋ ਹੈ ਸਭ ਤੋਂ ਪਹਿਲਾਂ ਇਹਨੂੰ ਅਸੀਂ ਮਾਰਕ ਕਰਾਂਗੇ, ਇਹਨੂੰ ਅਸੀਂ ਨਾਮ ਦੇਵਾਂਗੇ ਜ਼ੀਰੋ, ਠੀਕ ਹੈ। ਜਿੰਨੇ ਵੀ ਦਰਿਆ ਜੋ ਹੈ ਉੱਪਰ ਹਿਮਾਲਿਆ ਪਰਬਤ ਤੋਂ ਆਣ ਕੇ ਉਹ ਇਸ ਪੁਆਇੰਟ ਦੇ ਵਿੱਚ ਆਣ ਕੇ ਸਮਾਉਂਦੇ ਆ, ਜਿਹਨੂੰ ਅਸੀਂ ਸਿੰਧ ਬੇਸਿਨ ਕਹਿੰਦੇ ਆ, ਠੀਕ ਹੈ। ਸਾਰੇ ਦਰਿਆ ਜੋ ਹੈ ਇੱਥੇ ਆਣ ਕੇ ਸਮਾਣਗੇ, ਠੀਕ ਹੈ। ਸਭ ਤੋਂ ਪਹਿਲਾਂ ਜੋ ਹੈ, ਇਸ ਤੋਂ ਬਾਅਦ ਜੋ ਹੈ ਜੋ ਅਸੀਂ ਮਾਰਕ ਕਰਾਂਗੇ ਉਹ ਹੈ ਇਹ ਇਹ ਪੁਆਇੰਟ, ਠੀਕ ਹੈ, ਇਹ ਪੁਆਇੰਟ। ਉਸ ਤੋਂ ਬਾਅਦ ਇਹ ਵਾਲਾ ਪੁਆਇੰਟ ਮਾਰਕ ਕਰਾਂਗੇ, ਇਹ ਇਹ ਪੁਆਇੰਟ ਮਾਰਕ ਕੀਤਾ। ਇਸ ਤੋਂ ਬਾਅਦ ਅਸੀਂ ਮਾਰਕ ਕਰਾਂਗੇ ਇਸ ਸਾਈਡ ਤੋਂ ਔਰ ਇੱਥੇ, ਔਰ ਇੱਕ ਸੈਂਟਰ ਦੇ ਵਿੱਚੋਂ ਅਸੀਂ ਕਰਾਂਗੇ ਇੱਥੋਂ ਇਸ ਸਾਈਡ ਮਾਰਕ ਕਰਾਂਗੇ ਔਰ ਇਸ ਤੋਂ ਕੁਝ ਇੱਕ ਉੱਪਰ ਲਵਾਂਗੇ, ਠੀਕ ਹੈ। ਸਭ ਤੋਂ ਪਹਿਲਾਂ ਜ਼ੀਰੋ ਪੁਆਇੰਟ ਜੋ ਹੈ ਇੱਥੋਂ ਦੀ ਸ਼ੁਰੂ ਕਰਾਂਗੇ। ਇਹਨੂੰ ਤੁਸੀਂ ਚਾਹੋ ਤਾਂ ਮਾਰਕਿੰਗ ਵੀ ਕਰ ਸਕਦੇ ਹੋ, ਜਿਵੇਂ ਕਿ ਅਸੀਂ ਕਰਤਾ ਨੰਬਰ ਇੱਕ ਮਾਰਕ ਕਰਤਾ ਇੱਥੇ। ਇਹਨੂੰ ਅਸੀਂ ਕਰਾਂਗੇ ਦੋ, ਤਿੰਨ, ਕਿਉਂਕਿ ਉਸ ਤਰ੍ਹਾਂ ਮੈਚ ਕਰਨਾ ਨਾ ਅਸੀਂ, ਚਾਰ, ਪੰਜ ਔਰ ਛੇ, ਠੀਕ ਹੈ। ਸਭ ਤੋਂ ਪਹਿਲਾਂ ਜ਼ੀਰੋ ਨੂੰ ਇੱਕ ਦੇ ਨਾਲ ਮੈਚ ਕਰਾਂਗੇ, ਮਿਲਾਵਾਂਗੇ ਅਸੀਂ। ਇਹ ਸਾਡੇ ਕੋਲ ਸਾਡੀ ਡਰਾਅ ਹੋ ਗਈ ਹੈ ਸਿੰਧੂ ਨਦੀ, ਸਿੰਧੂ ਨਦੀ। ਇਸ ਤੋਂ ਬਾਅਦ ਜੋ ਹੈ ਨੰਬਰ ਦੋ ਤੇ ਜੋ ਸਾਡੇ ਕੋਲ ਹੈ ਇੱਥੋਂ ਦੀ ਆਏਗੀ ਇਹੀ ਸੈਂਟਰ ਪੁਆਇੰਟ ਤੋਂ ਅਸੀਂ ਲਵਾਂਗੇ ਇਹ ਨਦੀ, ਇਹ ਨਦੀ ਜੋ ਹੈ ਸਾਡੇ ਕੋਲ ਚਨਾਬ। ਇਸ ਤੋਂ ਬਾਅਦ ਨੰਬਰ ਥਰਡ ਤੇ, ਥਰਡ ਜੋ ਹੈ ਅਸੀਂ ਡਰਾਅ ਕਰਾਂਗੇ ਉੱਪਰ ਤੋਂ, ਇਹ ਸਾਡੇ ਕੋਲ ਜੇਲਮ ਨਦੀ, ਜੇਲਮ। ਇਸ ਤੋਂ ਬਾਅਦ ਜੋ ਹੈ ਸਾਡੇ ਕੋਲ ਰਾਵੀ ਨਦੀ, ਇਸ ਸੈਂਟਰ ਪੁਆਇੰਟ ਤੋਂ ਨੀਚੇ ਤੋਂ ਨੀਚੇ ਤੋਂ ਲੈਣੀ ਹੈ, ਇਹ ਹੈ ਸਾਡੇ ਕੋਲ ਰਾਵੀ ਨਦੀ, ਰਾਵੀ ਨਦੀ। ਔਰ ਇਹਦੇ ਵਿੱਚ ਜੋ ਅਸੀਂ ਲੈਣੀ ਹੈਗੀ ਹੁਣ ਇੱਥੋਂ ਸਟਾਰਟ ਕਰਾਂਗੇ ਔਰ ਇਸ ਪੁਆਇੰਟ ਦੇ ਨਾਲ ਮੈਚ ਕਰਾਂਗੇ। ਇਸ ਤੋਂ ਬਾਅਦ ਅਸੀਂ ਇਸ ਜਗ੍ਹਾ ਤੇ, ਇਸ ਜਗ੍ਹਾ ਤੋਂ ਜੋ ਹੈ ਉੱਪਰੋਂ ਹੁੰਦੇ ਹੋਏ ਇਹ ਸਾਡੇ ਕੋਲ ਜੋ ਹੈ ਬਿਆਸ ਨਦੀ ਹੈ, ਔਰ ਇਹ ਜੋ ਸਾਡੇ ਕੋਲ ਸਤਲੁਜ।
ਸਤਲੁਜ। ਇਸ ਤਰ੍ਹਾਂ ਅਸੀਂ ਪੰਜ ਇਹ ਜੋ ਜੋ ਦਰਿਆ ਨੇ ਇਹ ਡਰੋਅ ਕੀਤੇ ਆ ਅਤੇ ਇਹਨੂੰ ਇਸੇ ਸੀਕੁਐਂਸ ਦੇ ਵਿੱਚ ਹੀ ਯਾਦ ਕਰਨਾ, ਜਿਵੇਂ ਸਿੰਧੂ, ਜੇਹਲਮ, ਚਨਾਬ, ਰਾਵੀ, ਬਿਆਸ ਅਤੇ ਸਤਲੁਜ। ਅਗਰ ਕਈ ਵਾਰ ਕੀ ਹੁੰਦਾ ਕਿ ਸਾਨੂੰ ਇਹ ਜੋ ਤਿੰਨ ਦਰਿਆ ਹੈ, ਇਹਨੂੰ ਯਾਦ ਕਰਨ ਦੇ ਵਿੱਚ ਥੋੜ੍ਹੀ ਜਿਹੀ ਮੁਸ਼ਕਿਲ ਹੁੰਦੀ ਹੈ। ਇਹਦੇ ਲਈ ਅਸੀਂ ਇੱਕ ਸੈਂਟੈਂਸ ਲਰਨ ਕਰਨਾ ਜੋ ਕਿ ਐਜ਼ ਏ ਟ੍ਰਿਕ ਅਸੀਂ ਯੂਜ਼ ਕਰਾਂਗੇ। ਇਹ ਟ੍ਰਿਕ ਹੈ: ਸਿੰਧ ਜਿਹਾ ਚਨਾਬ ਰਾਹ ਵਿੱਚ ਸਤਲੁਜ। ਸਿੰਧ ਤੋਂ ਸਿੰਧੂ ਨਦੀ, ਜਿਹਾ ਤੋਂ ਜੇਹਲਮ ਨਦੀ, ਚਨਾਬ ਤੋਂ ਚਨਾਬ, ਰਾਹ ਤੋਂ ਰਾਵੀ, ਵਿੱਚ ਤੋਂ ਬਿਆਸ ਪੈ ਗਿਆ ਔਰ ਸਤਲੁਜ ਸਤਲੁਜ। ਅਤੇ ਸੈਂਟੈਂਸ ਜੋ ਹੈ ਇਸ ਯਾਦ ਕਰਨਾ: ਸਿੰਧ ਜਿਹਾ ਚਨਾਬ ਰਾਹ ਵਿੱਚ ਸਤਲੁਜ, ਸਿੰਧ ਜਿਹਾ ਚਨਾਬ ਰਾਹ ਵਿੱਚ ਸਤਲੁਜ। ਇਸ ਤਰ੍ਹਾਂ ਅਸੀਂ ਜੋ ਅਸੀਂ ਆਪਣੇ ਦਰਿਆਵਾਂ ਨੂੰ ਜੋ ਹੈ ਲਰਨ ਕਰ ਸਕਦੇ ਹਾਂ। ਹੁਣ ਜੇ ਪੰਜਾਬ ਦੇ ਜੋ ਮੈਦਾਨ ਹੈ, ਇਹਨਾਂ ਨੂੰ ਦੁਆਬਿਆਂ ਦੇ ਵਿੱਚ ਵੰਡਿਆ, ਪੰਜ ਦੁਆਬਿਆਂ ਦੇ ਵਿੱਚ। ਦੁਆਬੇ ਤੋਂ ਭਾਵ ਦੋ ਦਰਿਆਵਾਂ ਦੇ ਜੋ ਵਿਚਲੀ ਧਰਤੀ ਹੈ, ਇਹਨੂੰ ਦੁਆਬਾ ਕਿਹਾ ਜਾਂਦਾ ਹੈ। ਅਤੇ ਇਸ ਸਮੇਂ ਜੋ ਹੈ ਸਾਡੇ ਕੋਲ ਇਹਦੇ ਵਿੱਚ ਜੋ ਹੈ ਸਾਡੇ ਕੋਲ ਪੰਜ ਦੁਆਬੇ ਹੈ। ਸਭ ਤੋਂ ਪਹਿਲਾਂ ਅਸੀਂ ਕਰਾਂਗੇ ਸਿੰਧ ਸਾਗਰ ਜੋ ਹੈ, ਸਿੰਧ ਸਾਗਰ ਦੁਆਬ। ਇਹ ਹੈ ਸਿੰਧ ਸਾਗਰ ਦੁਆਬ। ਜੋ ਦੁਆਬ ਜੋ ਦੁਆਬਾਂ ਦੇ ਜੋ ਨਾਮ ਹੈ, ਇਹ ਨਦੀਆਂ ਦੇ ਪਹਿਲੇ ਦੋ ਨਦੀਆਂ ਦੇ ਪਹਿਲੇ ਅੱਖਰਾਂ ਤੋਂ ਜੋ ਹੈ ਬਣਿਆ। ਸਿੰਧ ਸਾਗਰ ਦੁਆਬ ਜੋ ਹੈ, ਸਿੰਧ ਸਾਗਰ ਦੁਆਬ ਦੇ ਜੋ ਮੇਨ ਸ਼ਹਿਰ ਨੇ ਉਹ ਹੈ ਜੇਹਲਮ ਔਰ ਰਾਵਲਪਿੰਡੀ, ਜੇਹਲਮ ਔਰ ਰਾਵਲਪਿੰਡੀ। ਇਹ ਜੋ ਦੁਆਬਾ ਹੈ, ਇਹ ਬਾਕੀ ਦੁਆਬਿਆਂ ਦੇ ਮੁਕਾਬਲੇ ਘੱਟ ਉਪਜਾਊ ਹੈ, ਕਿਉਂਕਿ ਇੱਥੇ ਬਾਰਿਸ਼ ਜੋ ਹੈ ਘੱਟ ਹੁੰਦੀ ਹੈ। ਔਰ ਇਹ ਜੋ ਦੂਸਰਾ ਦੁਆਬਾ ਹੈ, ਇਹ ਹੈ ਦੁਆਬਾ ਝੱਜ, ਝੱਜ ਦੁਆਬ, ਚਨਾਬ ਔਰ ਜੇਹਲਮ ਤੋਂ ਮਿਲ ਕੇ ਬਣਿਆ ਝੱਜ, ਝੱਜ ਦੁਆਬ। ਇਹਦੇ ਜੋ ਸ਼ਹਿਰ ਹੈ ਉਹ ਹੈ ਗੁਜਰਾਤ, ਮੁੱਖ ਸ਼ਹਿਰ ਮੇਨ ਗੁਜਰਾਤ, ਭੇਰਾ ਅਤੇ ਸ਼ਾਹਪੁਰ। ਉਸ ਤੋਂ ਬਾਅਦ ਹੈ ਰਾਵੀ ਅਤੇ ਚਨਾਬ ਦੇ ਵਿੱਚ ਜੋ ਦੁਆਬ ਪੈਂਦਾ ਉਹ ਹੈ ਰਚਨਾ ਦੁਆਬ, ਰਚਨਾ, ਰਾਵੀ ਔਰ ਚਨਾਬ ਤੋਂ ਦੁਆਬ ਰਚਨਾ। ਔਰ ਦੁਆਬ ਰਚਨਾ ਦੇ ਜੋ ਮੇਨ ਸ਼ਹਿਰ ਨੇ ਉਹ ਹੈ ਸ਼ੇਖੂਪੁਰਾ ਔਰ ਗੁਜਰਾਂਵਾਲਾ। ਉਸ ਤੋਂ ਬਾਅਦ ਹੈ ਰਾਵੀ ਔਰ ਬਿਆਸ ਦੇ ਵਿੱਚ ਜੋ ਪੈਂਦਾ ਉਹ ਹੈ ਦੁਆਬ ਬਾਰੀ। ਦੁਆਬ ਬਾਰੀ ਦੇ ਜੋ ਮੇਨ ਸ਼ਹਿਰ ਨੇ ਉਹ ਹੈ ਲਾਹੌਰ, ਅੰਮ੍ਰਿਤਸਰ, ਗੁਰਦਾਸਪੁਰ ਔਰ ਪਠਾਨਕੋਟ। ਔਰ ਇਹ ਦੁਆਬ ਜੋ ਹੈ ਮੱਧ ਵਿੱਚ ਹੋਣ ਕਾਰਨ ਇਸ ਇਲਾਕੇ ਨੂੰ ਜੋ ਹੈ ਮਾਝਾ ਵੀ ਕਿਹਾ ਜਾਂਦਾ ਹੈ, ਠੀਕ ਹੈ। ਔਰ ਇੱਥੋਂ ਦੇ ਲੋਕ ਜੋ ਵਸਨੀਕ ਆ, ਉਹਨਾਂ ਨੂੰ ਮਝੈਲ ਵੀ ਕਿਹਾ ਜਾਂਦਾ ਹੈ ਔਰ ਇਸ ਏਰੀਏ ਨੂੰ ਮਾਝਾ ਏਰੀਆ ਏਰੀਆ ਕਿਹਾ ਜਾਂਦਾ ਹੈ। ਔਰ ਅਗਲਾ ਜੋ ਸਾਡੇ ਕੋਲ ਦੁਆਬ ਹੈ, ਉਹ ਹੈ ਦੁਆਬ ਬਿਸਤ, ਬਿਸਤ ਦੁਆਬ। ਇਹਦੇ ਜੋ ਮੁੱਖ ਸ਼ਹਿਰ ਹੈ ਉਹ ਹੈ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਕਪੂਰਥਲਾ, ਹੁਸ਼ਿਆਰਪੁਰ ਔਰ ਸ਼ਹੀਦ ਭਗਤ ਸਿੰਘ ਨਗਰ, S B S Nagar, S B S Nagar. ਔਰ ਬਾਕੀ ਜੋ ਨੀਚੇ ਵਾਲਾ ਏਰੀਆ, ਇਹਨੂੰ ਮਾਲਵਾ ਏਰੀਆ ਕਿਹਾ ਜਾਂਦਾ ਹੈ। ਇਸ ਤਰ੍ਹਾਂ ਅਸੀਂ ਪੰਜਾਬ ਦੇ ਵਿਚਲੇ ਇਲਾਕਿਆਂ ਨੂੰ ਅਸੀਂ ਦੁਆਬਿਆਂ ਦੇ ਵਿੱਚ ਵੰਡਿਆ ਔਰ ਇਹ ਵਾਲਾ ਏਰੀਆ ਜੋ ਮਾਲਵਾ ਔਰ ਉਸ ਤੋਂ ਬਾਅਦ ਜੋ ਬਾਂਗਰ ਏਰੀਆ, ਠੀਕ ਹੈ। ਔਰ ਇਸ ਸਮੇਂ ਜੋ ਸਾਡੇ ਕੋਲ ਆਧੁਨਿਕ ਪੰਜਾਬ ਦੇ ਵਿੱਚ ਸਾਡੇ ਕੋਲ ਮਾਝਾ ਏਰੀਆ, ਦੁਆਬਾ ਔਰ ਮਾਲਵਾ ਏਰੀਆ, ਠੀਕ ਹੈ। ਹੁਣ ਇਸ ਦੇ ਨਾਲ ਹੀ ਕਈ ਵਾਰ ਸਾਡੇ ਕੋਲ ਪੇਪਰ ਦੇ ਵਿੱਚ ਇਹਨਾਂ ਜੋ ਨਦੀਆਂ, ਇਹਨਾਂ ਦੇ ਪ੍ਰਾਚੀਨ ਨਾਮ ਵੀ ਪੁੱਛੇ ਜਾਂਦੇ ਆ। ਸਿੰਧੂ, ਜੇਲਮ, ਚਨਾਬ ਤੇ ਰਾਵੀ ਤੇ ਬਿਆਸ, ਸਤਲੁਜ ਦੇ ਇਹਨਾਂ ਦੇ ਪ੍ਰਾਚੀਨ ਨਾਮ ਕਿਹੜੇ ਨੇ? ਅਸੀਂ ਪ੍ਰਾਚੀਨ ਨਾਮ ਕਰਾਂਗੇ। ਸਭ ਤੋਂ ਪਹਿਲਾਂ ਜੋ ਸਾਡੇ ਕੋਲ ਹੈ ਸਿੰਧੂ। ਸਿੰਧੂ ਨੂੰ ਪ ਪੁਰਾਣੇ ਸਮੇਂ ਦੇ ਵਿੱਚ ਵੀ ਸਿੰਧੂ ਹੀ ਕਿਹਾ ਜਾਂਦਾ ਸੀ। ਜੇਲਮ ਨੂੰ ਕਿਹਾ ਜਾਂਦਾ ਸੀ ਵਿਤਸਤਾ ਜਾਂ ਵਿਤਸਤਾ, ਠੀਕ ਹੈ। ਔਰ ਚਨਾਬ ਨੂੰ ਅਸ਼ਕਨੀ ਜਾਂ ਚੰਦਰਭਾਗਾ ਕਿਹਾ ਜਾਂਦਾ ਪੁਰਾਣੇ ਸਮੇਂ ਦੇ ਵਿੱਚ। ਪ੍ਰਾਚੀਨ ਨਾਮ ਜੋ ਹੈ ਸਾਨੂੰ ਵੇਦਾਂ ਦੇ ਵਿੱਚ ਜੋ ਮਿਲਦੇ ਆ। ਰਾਵੀ ਨੂੰ ਕਿਹਾ ਜਾਂਦਾ ਪਰੁਸ਼ਨੀ ਜਾਂ ਅਰਾਵਤੀ ਕਿਹਾ ਜਾਂਦਾ। ਬਿਆਸ ਨੂੰ ਵਿਪਾਸ ਜਾਂ ਵਿਪਾਸਾ ਕਿਹਾ ਜਾਂਦਾ ਅਤੇ ਸਤਲੁਜ ਨੂੰ ਜੋ ਸਤੁਦਰੀ ਕਿਹਾ ਗਿਆ ਅਤੇ ਘੱਗਰ ਨਦੀ ਜੋ ਹੈ ਇਹਨੂੰ ਸਰਸਵਤੀ ਨਦੀ ਕਿਹਾ ਗਿਆ, ਠੀਕ ਹੈ। ਅੱਜ ਦੀ ਕਲਾਸ ਦੇ ਵਿੱਚ ਅਸੀਂ ਪੰਜਾਬ ਦੇ ਨਕਸ਼ੇ ਦੇ ਵਿੱਚ ਦਰਿਆਵਾਂ ਨੂੰ ਭਰਨਾ ਸਿੱਖਿਆ ਅਤੇ ਨਾਲ ਹੀ ਦੁਆਬੇ ਔਰ ਦੁਆਬਿਆਂ ਦੇ ਮਹੱਤਵਪੂਰਨ ਸ਼ਹਿਰਾਂ ਦੇ ਬਾਰੇ ਵਿੱਚ ਪੜ੍ਹਿਆ ਅਤੇ ਨਾਲ ਪੰਜਾਬ ਸ਼ਬਦ ਦੀ ਉਤਪਤੀ, ਪੰਜਾਬ ਨੂੰ ਵੱਖ-ਵੱਖ ਸਮਿਆਂ ਦੇ ਵਿੱਚ ਕਿਹੜੇ ਨਾਵਾਂ ਨਾਲ ਜੋ ਹੈ ਜਾਣਿਆ ਜਾਂਦਾ ਸੀ ਔਰ ਜੋ ਦਰਿਆ ਨੇ ਇਹਨਾਂ ਦੇ ਪ੍ਰਾਚੀਨ ਨਾਮ ਕਿਹੜੇ ਹਨ। ਇਹ ਸਭ ਪੁਆਇੰਟਸ ਜੋ ਹੈ ਸਾਡੇ ਅਕੈਡਮਿਕ ਐਗਜ਼ਾਮਸ ਔਰ ਕੰਪੀਟੀਟਿਵ ਐਗਜ਼ਾਮਸ ਦੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਨੇ। ਸੋ ਤੋਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਲਾਸ ਬਹੁਤ ਵਧੀਆ ਲੱਗੀ ਹੋਏਗੀ। ਸੋ ਮਿਲਦੇ ਹਾਂ ਜਲਦ ਹੀ ਇੱਕ ਨਵੇਂ ਟੌਪਿਕ ਦੇ ਨਾਲ, ਤਦ ਤੱਕ ਲਈ ਧੰਨਵਾਦ।